ਬ్రో ਕੀ ਹਾਲ ਚਾਲ ਆ ਬਾਈ? ਆ ਹੈਗਾ ਵਾ ਦਿਲਪ੍ਰੀਤ, ਵੈਸੇ ਮੈਂ ਇਹਨੂੰ ਤਾਰੀ ਕਹਿੰਦਾ ਵਾ। ਇਹ ਹੈਗਾ ਰੱਬ ਨੂੰ ਮੰਨਣ ਵਾਲਾ ਬੰਦਾ, ਕਹਿੰਦਾ ਮੱਥਾ ਟੇਕਣ ਜਾਣਾ ਅੰਮ੍ਰਿਤਸਰ। ਮੈਂ ਕਿਹਾ ਚੱਲਦੇ ਆ। ਇਹ ਇਹ ਮੇਰੇ ਪਿੰਡ ਦਾ ਹੀ ਆ, ਮੇਰਾ ਯਾਰ ਦੋਸਤ ਆ, ਅਸੀਂ ਇਕੱਠੇ ਸਕੂਲੇ ਪੜ੍ਹੇ ਹੋਏ ਆ ਤੇ ਇਹ ਵੀ ਇੱਥੇ ਕੰਮ ਕਰਦਾ ਵਾ। ਕੱਲ ਹੈਗਾ ਐਤਵਾਰ, ਅੱਜ ਹੈਗਾ ਸ਼ਨੀਵਾਰ। ਚਲੋ ਫੇਰ ਚੱਲਦੇ ਆ। ਤੇ ਮੋਟਰਸਾਈਕਲ ਧਵਾ ਲਈਏ ਮੈਂ ਕਿਹਾ ਪਹਿਲਾਂ, ਗੱਡੀ ਆਪਣੀ ਗੈਰੇਜ ਲੱਗੀ ਤੁਹਾਨੂੰ ਪਤਾ ਹੀ ਆ। ਪਰ ਮੋਟਰਸਾਈਕਲ ਹੁਣੀ ਧਵਾ ਲਏ ਆ ਤੇ ਲੌਂਗ ਡਰਾਈਵ ਤੇ ਚੱਲੇ ਆ ਇਸ ਦਿਨ, ਮਤਲਬ ਅੰਮ੍ਰਿਤਸਰ ਚੱਲੇ ਆ। ਮਿਲਦੇ ਆ ਰਸਤੇ 'ਚ ਫਿਰ। ਤੇ ਬਾਈ ਇੱਕ ਮੋਟਰਸਾਈਕਲ ਦੀ ਲਾਈਟ ਪੀਲੀ ਜੀ ਹੋਈ ਪਈ ਸੀ, ਜਿਹਦੇ ਕਰਕੇ ਉਹ ਨਵੀਂ ਲੈ ਲਈ ਆ ਆਪਾਂ ਤੇ ਇੱਕ ਲਵਾਈ ਆ ਲਾਈਟ, ਰਾਤ ਨੂੰ ਲਾਈਟ ਚੱਲ ਵਧੀਆ ਚੱਲੇ। ਵਾਈਟ ਬਲਬ ਵੀ ਪਵਾ ਹੀ ਲਿਆ ਨਾ ਭਾਈ ਹੁਣਾਂ ਕੋ, ਸਹੀ ਆ। ਮੋਟਰਸਾਈਕਲ ਫਿਲਹਾਲ ਦੀ ਘੜੀ ਤੇ ਖੁੱਲਾ ਹੋਇਆ, ਬਸ ਕੱਸਦੇ ਪਏ ਆ ਭਾਈ ਹੁਣੀ। ਇਹ ਪੀਲੀ ਵੀ ਹੁੰਦੀ, ਸਾਰੀ ਹੁੰਦੀ ਹੈ ਨਾ ਦੋ।
ਰੈੱਡ ਬਲੂ ਵੀ ਚੱਲਦੀ ਹੈ।
ਅੱਛਾ, ਬੀਸਟ ਲੁੱਕ ਅਨਬਾਕਸਿੰਗ ਕਰਤੀ ਆ ਲਾਈਟ ਦੀ। ਇਹ ਨਵੀਂ ਪਾ ਲਈ ਯਾਰ, ਉਹ ਤੇ ਝਰੀਟਾਂ ਬਹੁਤ ਪੈ ਗਈਆਂ ਹੈਗੀਆਂ, ਪੀਲੀ ਹੋ ਗਈ ਸੀਗੀ। ਤੇ ਇੱਕ ਆਹ ਲਾਈਟ ਪਵਾਈ ਆ ਥੱਲੇ, ਲਾਈਟ ਬਦਲਣ ਨੂੰ। ਤਿੰਨ ਚਾਰ ਮੋੜ ਆ ਇਹਦੇ, ਰਾਤ ਨੂੰ ਤੁਹਾਨੂੰ ਲਾਈਟ ਦਿਖਾਊਂਗਾ। ਇੱਕ ਆਹ ਵਾ ਲਾਲ ਤੇ ਨੀਲੀ, ਇੱਕ ਆਹ ਵਾ, ਇੱਕ ਆਹ ਵਾ, ਇੱਕ ਆਹ ਵਾ। ਸਹੀ ਆ ਭਾਈ, ਓਕੇ ਆ। ਲਾਈਟ ਤਾਂ ਵਾਵਾ ਲੱਗਦੀ, ਬਾਕੀ ਰਾਤ ਨੂੰ ਦੇਖਦੇ ਕੀ ਹਿਸਾਬ ਦਾ ਬਣਦਾ। ਫਿਰ ਭਾਈ ਲੁਕਣਾ ਹੀ ਮਾੜਾ ਮੁਗਲ ਭਾ ਕੋਈ ਐਮ ਆਰ ਐਫ ਦੇ ਆਏ ਹੋਏ ਆ। ਕੀ ਚੱਕਰ ਪਿਆ ਹੋਣਾ ਇਹ ਸੈੱਟ ਭਾਈ? ਜੋ ਚੌਵੀ ਇੰਚੀ ਲੋਏ ਪਾਏ ਸੀ ਜਿਹੜੇ ਨਾਲ ਲੱਗਦੇ ਆ ਨਾ, ਮਾੜੇ ਲੱਗਦੇ, ਉਹ ਸੈੱਟ ਕਰਾਉਣ ਆਏ ਹੋਏ ਸੀਗੇ।
ਮਾੜੇ ਮਾੜੇ ਲੱਗਦੇ।
ਹੋਰ ਕੋਈ ਸੀਕ੍ਰੇਟ ਮਿਸ਼ਨ ਆ ਤਾਂ ਮਿਲਣ ਮਿਲਣ ਆਇਆ ਹੈਗਾ ਭਾਈ ਉਹਨਾਂ ਨੂੰ। ਠੀਕ ਆ ਮੁਗਲ ਭਾਈ, ਓਕੇ ਓਕੇ। ਚੈੱਕ ਕਰੋ, ਗੱਲਾਂ ਗੱਲਾਂ ਵਿੱਚ ਆਪਾਂ ਕਰਤਾਰਪੁਰ ਪਹੁੰਚ ਗਏ ਆ, ਮਤਲਬ ਬਸ ਹਾਈਵੇ ਤੇ ਚੜਨ ਵਾਲੇ ਹੀ ਆ। ਚੋਬਰੋ ਹਾਈਵੇ ਤੇ ਪੈ ਗਏ ਆ ਤੇ ਕਰਤਾਰਪੁਰ ਤੋਂ ਅੱਗੇ ਮੈਂ ਕਿਹਾ ਤੇਲ ਪਾ ਲਈਏ। ਫੁੱਲ ਕਰਦੇ ਯਾਰ ਭਾਈ, ਓਕੇ ਰਿਪੋਰਟ ਕਰਾ ਦੇ ਯਾਰ, ਮੈਨੂੰ ਨੱਪ ਲੈਂਦੀ ਮਾੜਾ। ਹਾਂ ਚੈੱਕ ਕਰ ਲੂੰਗਾ, ਮੈਨੂੰ ਨੱਪ ਲੈਂਦੀ ਮਾੜਾ। ਆ ਗਿਆ ਬਸ, ਓਕੇ ਆ। ਦੇਖਦੇ ਕਿੰਨਾ ਪੈਂਦਾ ਹੁਣ ਇਹਦੇ ਵਿੱਚ। ਫੇਰ ਨਾਲ ਲੱਗਦੇ ਹੱਥ ਭਰਾ ਲਈ ਆ ਹਵਾ, ਜਿਹੜੇ ਹਿਸਾਬ ਦਾ ਪਲਸਰ 'ਚ ਹੀ ਭਰਾਈ ਦੀ ਨਾ, ਉਹਦੇ ਹਿਸਾਬ ਨਾਲ ਭਰਾਲੇ ਲੱਗਾ ਵਾ। ਅੱਗੇ ਅੱਗੇ ਉਹਨਾਂ ਨੇ ਦੱਸਿਆ ਛੱਬੀ, ਪਿਛਲੇ ਟਾਇਰ ਤੇ ਛੱਤੀ। ਬਾਈ ਬਿਆਸ ਆ ਕੇ ਡਰਾਈਵਰ ਚੇਂਜ ਕਰਤਾ ਵਾ ਆਪਾਂ ਇਹਦੇ, ਕਿਉਂਕਿ ਪੱਗ ਬੰਨੀ ਆ। ਮੈਂ ਹੈਗਾ ਮੋਨਾ, ਇੱਥੇ ਲੱਗਾ ਹੁੰਦਾ ਨਾਕਾ, ਉੱਥੇ ਨਾ ਰੋਕ ਲਵੇ। ਮੈਂ ਕਿਹਾ ਤਾਂ ਕਰਕੇ ਮੈਂ ਦਿਲ ਤੂੰ ਹੀ ਚਲਾ ਮੋਟਰਸਾਈਕਲ। ਵੈਸੇ ਇੱਥੇ ਕਈ ਇੱਥੇ ਥੋੜੇ ਜੰਗਲ ਥੋੜੇ ਬਹੁਤੇ ਬਚੇ ਹੋਏ ਆ, ਕਈ ਵਾਰੀ ਰੋਡ ਤੇ ਬਾਂਦਰ ਵੀ ਬੈਠੇ ਹੁੰਦੇ ਆ। ਇਹ ਬਿਆਸ ਬਿਆਸ ਪਹੁੰਚ ਗਏ ਬਈ ਆਪਾਂ। ਚੈੱਕ ਕਰੋ ਢਿਲਵਾਂ ਟੋਲ ਤੇ ਐਨ ਰਸ਼ ਵਾ ਇਸ ਟਾਈਮ। ਤੇ ਆਹ ਲੋਕਲ ਜਿਹੜੇ ਹੈਗੇ ਆ ਉਹਨਾਂ ਲਈ ਰਾਹ ਬਣਾਇਆ ਹੋਇਆ ਵਾ, ਇੱਥੇ ਟੋਲ ਨਹੀਂ ਲੱਗਦਾ। ਤੇ ਬਾਈ ਇੱਥੇ ਰੁਕ ਕੇ ਖਾਵਾਂਗੇ ਲੱਡੂ। ਇਹ ਇੱਥੇ ਤਾਂ ਰੁਕਿਆ, ਪੰਜਾਬੀ ਭਾਈ ਆ ਆਪਣਾ ਇੱਥੇ ਕੰਮ ਕਰਦੇ ਬਾਈ। ਚਲਾਈ ਚੇਂਜ ਕਰ। ਹਾਂ ਬਾਈ ਚੱਕ ਦੱਸੋ ਕਿੱਦਾਂ ਲੱਗਦੀ? ਕਰੀ ਜਾ ਕਰੀ ਜਾ, ਸਹੀ ਲੱਗਦੀ। ਬਾਕੀ ਰਾਤ ਨੂੰ ਦੇਖਦੇ ਕਿੰਨੀ ਲਾਈਟ ਬਣਦੀ ਆ। ਮੈਨੂੰ ਹੈਂ ਯਾਰ ਮੈਂ ਆਉਂਦਾ ਹੁੰਨਾ ਤੇਰੇ ਕੋਲ, ਤੇ ਕੋਈ ਰੋਕ ਕੇ ਜਾਣਾ ਹਰ ਵਕਤ।
ਹਿਸਟਰੀ ਦੱਸਿਆ ਕਰ ਕੋਈ ਨਾ ਕੋਈ, ਫੇਰ ਪਛਾਣੂਗਾ।
ਇਹਦੀ ਸਮਾਈਲ ਬਹੁਤ ਵਧੀਆ ਤੁਹਾਡੇ ਮੁੰਡੇ ਦੀ, ਹੱਸਦਾ ਬਹੁਤ ਸੋਹਣਾ ਵਾ। ਜੰਮੂ ਕਸ਼ਮੀਰ ਬਾਰਡਰ ਤੇ ਲਖਨਪੁਰ ਵਾ, ਇੱਥੇ ਸਾਡੇ ਪੰਜਾਬ 'ਚ ਢਿਲਵਾਂ ਟੋਲ ਤੇ ਆ ਲੱਡੂ ਫੇਮਸ, ਬਹੁਤ ਜਨਤਾ ਖਾ ਕੇ ਜਾਂਦੀ ਆ।
ਉਹ ਰਾਤੀ ਮੀਂਹ ਆਇਆ ਨਾ, ਮੈਂ ਉੱਤੇ ਰਹਿ ਗਈ।
ਤੁਸੀਂ ਇੱਥੇ ਸੌਂਦੇ ਨੇ?
ਆ ਉਹ ਕੁੜੀ ਆ ਕੇ ਵਿੱਚ ਪਾਰ ਕੁੜੀ ਉਹਨੇ।
ਉਹ ਖਾਣ ਨੂੰ ਲੱਭਦਾ ਹੋਣਾ ਅੱਗੋਂ ਤੁਹਾਡੇ ਕੋਲੋਂ।
ਖਾਣ ਨੂੰ ਬਹੁਤ ਕੁਝ ਹੁੰਦਾ ਆਪਣੇ ਕੋਲ।
ਬਈ ਇਹ ਜੰਗਲੀ ਜਿਹਾ ਏਰੀਆ ਵਾ, ਇੱਧਰ ਵੀ ਜੰਗਲ ਹੀ ਆ ਮੇਰੇ ਹਿਸਾਬ ਨਾਲ, ਹਨਾ?
ਬੰਦ ਵੀ ਏਡਾ ਤਕੜਾ, ਐਡਾ ਤਕੜਾ ਬੰਦ।
ਹੈਂ ਹਿਰਨ ਵੀ ਹਿਰਨ ਹੈਗੇ ਨਾ?
ਫਿਰ ਮੈਂ ਕਿਹਾ ਬਾਜੀ ਉਹ ਵੀ ਬਾਜੀ
ਪਰ ਦੇ ਬਾਰਾ ਸਿੰਘ ਦੇਖਿਆ ਯਾਰ, ਬਾਹਰ ਲੋਕੀ ਨਹੀਂ ਜੀਣ ਦਿੰਦੇ ਉਹਨਾਂ ਨੂੰ, ਇਹਨਾਂ ਦਾ ਵੀ ਸ਼ਿਕਾਰ ਕਰ ਲੈਂਦੇ ਆ।
ਮਕੌੜੇ, ਹਿਰਨ, ਬਾਂਦਰ, ਸਾਰਾ ਕੁਝ ਹੈਗਾ। ਮੋਰ ਵੀ ਹੈਗਾ, ਮੋਰ ਵੀ ਹੈਗਾ।
ਉਹ ਹਿਰਨ, ਸ਼ੇਰ ਵੀ
ਇਹ ਨਹੀਂ ਹੈਗਾ, ਉਹ ਵੱਡੇ ਜੰਗਲਾਂ 'ਚ ਮਿਲਣਾ ਆ।
ਬਾਕੀ ਸਾਰੇ ਵੇਖੇ।
ਹਾਂ,
ਇਹ
ਨਹੀਂ। ਕਿੱਡਾ ਕੁ ਅੰਕਲ ਇਹ ਜੰਗਲ?
ਇਹ ਵੱਡਾ ਹੀ ਆ, ਤਗੜਾ ਹੀ ਆ।
ਇਹ ਬਹੁਤ ਜਿਉਂ ਜੰਮੂ ਕਸ਼ਮੀਰ ਨੂੰ ਐਂ ਚਲਾ ਜਾਂਦਾ ਹੈ।
ਉਹ ਨਾ ਜੰਮੂ ਕਸ਼ਮੀਰ ਏਡਾ ਤਾਂ ਨਹੀਂ ਹੈਗਾ। ਨਹੀਂ ਨਹੀਂ ਪਾਪਾ ਜੀ, ਏਡਾ ਨਹੀਂ।
ਨਹੀਂ ਏਡਾ ਦਾ।
ਮੇਰੀ ਗੱਲ
ਪਾਪਾ ਜੀ ਪਤਾ ਕੀ ਕਹਿੰਦੇ ਆ? ਕਹਿੰਦੇ ਚਾਹ ਪੀ ਕੇ ਜਾਇਓ। ਮੈਂ ਕਿਹਾ ਨਹੀਂ, ਇੱਕ ਅਗਲੀ ਵਾਰੀ। ਪਾਪਾ ਕਹਿੰਦਾ ਅਗਲੀ ਵਾਰੀ ਕਿੰਨੇ ਦੇਖੀ ਆ? ਆਹ ਗੱਲ ਬਹੁਤ ਵਧੀਆ ਕੀਤੀ ਸੀ ਪਾਪਾ ਜੀ।
ਸਹੀ ਗੱਲ ਆ। ਚੱਲ ਪੀ ਲਾ ਵੇ ਹੁਣ ਚਾਹ।
ਅਗਲੀ ਵਾਰੀ ਉਹ ਮੇਰੇ ਥਾਂ
ਉਹ ਨਹੀਂ ਆ ਕੋਕ ਪੀ ਕੇ ਹਟਿਆ ਠੰਡਾ।
ਫੇਰ ਕੀ ਫਾਇਦਾ ਭਾਪੇ ਦੇ ਕਹਿਣ ਦਾ ਯਾਰ।
ਆ ਜਿਹੜੇ ਦਾ ਇਹ ਆਹ ਦਾ ਕੋਈ ਪਤਾ ਨਹੀਂ।
ਇਹ ਤਾਂ ਹੈ ਪਾਪਾ ਜੀ, ਨਹੀਂ ਅਗਲੀ ਵਾਰੀ ਪੱਕਾ ਮਿਲਦੇ।
ਹੁਣ ਵੇ ਮੈਂ ਇੱਥੇ ਕੱਲਾ ਸੌਣਾ ਕੱਲਾ, ਇੱਥੇ ਮੈਂ ਕੱਲਾ ਸੌਣਾ।
ਲਵ you ਮੇਰੀ ਜਾਨ, ਆਈ ਲਵ you ਮੇਰੀ ਜਾਨ।
ਆ ਵੇ ਇੱਥੇ ਮੈਂ ਕੱਲਾ ਸੌਣਾ ਕੱਲਾ।
ਪਿਆਰ ਹੋ ਗਿਆ ਭਾਪੇ ਨਾਲ ਤੈਨੂੰ।
ਅੱਛਾ
ਦਸ ਵਜੇ ਸੌਣਾ।
ਲਾਈਟ ਯਾਰ ਉਹਨੇ ਢਿੱਲੀ ਕੱਸਦੀ, ਸ਼ੁਕਰ ਆ ਧਿਆਨ ਪੈ ਗਿਆ, ਨਹੀਂ ਤੇ ਡਿੱਗ ਜਾਣੀ ਰਸਤੇ 'ਚ।
ਕੀ ਹੋਇਆ? ਢਿੱਲੀ ਕਸਤੀ?
ਤੇ ਬਾਈ ਲੱਡੂ ਵਗੈਰਾ ਖਾ ਕੇ ਹੁਣ ਚੱਲੇ ਆ। ਫੋਨ ਚਾਰਜ ਕਰ ਲਿਆ ਭਰਾਵਾ, ਫੋਨ ਬੈਟਰੀ ਲੋ ਹੋ ਗਈ, ਇਹਨਾਂ ਨੇ ਜੁਗਾੜ ਜਿਹਾ ਰੱਖਿਆ ਹੋਇਆ। ਚੱਲ ਠੀਕ ਆ ਦੋਸਤ, ਮਿਲਦੇ ਆ ਫਿਰ।
ਓਕੇ ਭਾਜੀ।
ਚੈੱਕ ਕਰੋ ਗਾਈਜ਼, ਬਿਆਸ ਵਾਲਾ ਪੁਲ ਪਾਰ ਕਰਦੇ ਪਏ ਆ। ਇੱਥੇ ਲੱਗਾ ਹੁੰਦਾ ਨਾਕਾ ਅੱਗੇ। ਮਾਤਾ ਚੁੰਨੀ ਸਾਹਿਬ, ਚੁੰਨੀ ਯਾਰ, ਚੁੰਨੀ ਉਹਦੀ ਵਿਚਾਰੀ ਨੇ ਉਹ ਸਭ ਅੜਨ ਵਾਲੀ ਸੀਗੀ। ਹਾਂ ਮੈਂ ਤਾਂ ਤੇਰੀ ਪੱਗ ਪਿੱਛੇ ਲੁਕਿਆ ਹੋਇਆ ਵਾਂ। ਚੱਲ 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 ਜਾਂ ਤੇ ਮਗਰ ਚੜਾ ਦੇ। ਇਹ ਕਹਿੰਦਾ ਬਿਆਸ ਜਾਣਾ ਵਾ ਯਾਰ, ਦੇਖ ਲਾ ਹੁਣ ਹਨੇਰਾ ਹੋ ਗਿਆ ਓਦਾਂ, ਬਾਕੀ ਤੈਨੂੰ ਜਿੱਦਾਂ ਠੀਕ ਲੱਗੇ। ਤੇ ਫਾਈਨਲੀ ਬਈ ਚੱਲਾ ਹੀ ਆ ਬਿਆਸ ਡੇਰੇ ਅੰਦਰ।
ਮੰਨਿਆ ਨਹੀਂ।
ਅੱਛਾ ਇੱਥੇ ਇੱਕ ਗੱਲ ਆ, ਸਫਾਈ ਸਫੂਈ ਦਾ ਇੰਨਾ ਧਿਆਨ, ਮਤਲਬ ਯਾਰ ਦਿਨੇ ਦੇਖਣ ਵਾਲੀ ਸੀ ਸਿਟੀ ਆ। ਬਿਆਸ ਡੇਰਾ ਵਾ ਬਾਈ ਇਹ।
ਤੁਹਾਨੂੰ ਕਾਗਜ਼ ਕੂਗਜ਼ ਇੱਕ ਜਗ੍ਹਾ ਕਿਤੇ ਵੀ ਨਹੀਂ ਮਿਲੂਗਾ ਦੇਖਣ ਨੂੰ,
ਉਹ ਕਲੀਨ ਕੀਤਾ ਹੋਇਆ।
ਬਹੁਤ ਕਲੀਨ ਕਲੀਨ ਜਗ੍ਹਾ ਬਣਾ ਕਰੋ। ਆਹ ਵਾ ਪੁਲ, ਉੱਪਰ ਦੀ ਗੱਡੀ ਲੰਘਦੀ ਆ, ਥੱਲੇ ਬਿਆਸ ਦੇ ਦਾ ਰਾਹ ਵਾ ਤੇ ਸਿਕਿਉਰਿਟੀ ਵਗੈਰਾ ਫੁੱਲ ਟਾਈਟ ਆ ਕੰਮ। ਆਹ ਬਹੁਤ ਵਧੀਆ ਵਿਊ ਆ, ਚੈੱਕ ਕਰੋ। ਦਿਲ ਖੋ ਆਹ ਤੇ ਇੱਧਰ ਨਾਲ ਦੀ ਦਰਿਆ ਲੰਘਦਾ ਉਹਦੇ, ਕਿੰਨੀ ਵਧੀਆ ਆਈਟਮ ਆ ਨਾ। ਦਿਲ ਵਧੀਆ ਲੱਗਾ।
ਚਲੋ ਹੁਣ ਘਰੇ ਹੈਂ।
ਬੱਸ ਕੋ ਮੜਾ ਗੇਟ ਤੇ ਰੋਕਿਆ ਸੀਗਾ ਉਹਨਾਂ ਨੇ, ਡਿਟੇਲ ਵਗੈਰਾ ਭਰੀ ਮੋਟਰਸਾਈਕਲ ਦੇ ਨੰਬਰ ਦੀ। ਸਿਕਿਉਰਿਟੀ ਬਰੀਚ ਪਾਰਕਿੰਗ ਏਰੀਆ ਆ, ਮੇਰੇ ਹਿਸਾਬ ਨਾਲ ਸੌ ਡੇਢ ਸੌ ਕਿੱਲੇ ਚ ਹੋਊਗਾ ਪਾਰਕਿੰਗ ਪਾਰਕਿੰਗ ਪਾਰਕਿੰਗ।
ਚਾਹ ਤੈਨੂੰ ਪੂਰਾ ਲਾਈਟਾਂ ਦਾ ਹਨਾ।
ਲਾਈਟਾਂ ਸਾਲਾ ਦੇ ਗੱਲਬਾਤ ਬਣਦੀ ਆ।
ਦੋ ਹਜ਼ਾਰ ਰੁਪਇਆ ਲਾਇਆ ਅਕਸਰ, ਦੋ ਹਜ਼ਾਰ ਲੱਗ ਹੀ ਗਿਆ।
ਹਾਂ, ਦੋ ਹਜ਼ਾਰ ਲੱਗ ਹੀ ਗਿਆ।
ਦੋ ਹਜ਼ਾਰ ਰੁਪਇਆ ਲਾਇਆ ਮੁੰਡੇ ਨੇ ਤੇ ਲਾਈਟਾਂ ਵਾਰ-ਵਾਰ ਜਗਾ ਕੇ ਦੇਖੀ ਜਾਂਦਾ ਵਾ। It's not good brother.
ਤੇ ਬਈ ਪਾਰਕਿੰਗ ਤੋਂ ਚੈੱਕ ਆਊਟ ਕਰ ਲਿਆ ਵਾ। ਦਿਲ ਫੜਾ ਦੇ ਯਾਰ, ਉਹ ਫੜਾ ਦੇ, ਆਪਾਂ ਨਿਕਲੀਏ।
ਉਹ ਤੇ ਇੰਜਨ ਯਾਰ ਅੱਗੇ ਵੀ
ਲਾਈਟਾਂ ਪਾਸਾ ਉਦਾਂ ਲਾਈਟਾਂ ਵਾਵਾ ਵਧੀਆ ਠੀਕ ਆ। ਉਹ ਛੋਟੀ ਜਿਹੀ ਵੀ ਲਾਈਟ ਆ ਇਹ ਸਾਰੀ, ਫਰੰਟ ਲਾਈਟ ਨਹੀਂ ਚੱਲਦੀ ਜਿਹੜੀ ਵੱਡੀ ਆ। ਬਾਈ ਜੰਡਿਆਲੇ ਤੋਂ ਪਿੱਛੇ ਆ ਗੁਰਦੁਆਰਾ ਸਾਹਿਬ ਹੁੰਦਾ ਇੱਕ, ਇੱਥੇ ਤੁਸੀਂ ਦੇਗ ਦਾ ਪ੍ਰਸ਼ਾਦ ਪੀ ਸਕਦੇ ਆ। ਬਹੁਤ ਜਾਣੇ ਪੀ ਕੇ ਜਾਂਦੇ ਆ। ਥੋੜਾ ਪੀਓ, ਦੇਗ ਵਾ, ਦੇਗ ਦਾ ਪ੍ਰਸ਼ਾਦ। ਵੈਸੇ ਦੂਸਰਾ ਸਿੰਪਲ ਵੀ ਪੀ ਸਕਦੇ ਆ, ਅਸੀਂ ਤੇ ਸਿੰਪਲ ਪੀਣ ਲੱਗੇ ਭਰਾਵਾ। ਤੇ ਬਈ ਦੇਗ ਦਾ ਪ੍ਰਸ਼ਾਦ ਛਕਣ ਤੋਂ ਬਾਅਦ ਆਹ ਧੋ ਕੇ ਰੱਖ ਦਿਓ ਬਾਟੀ। ਇੱਧਰ ਸ਼ਰਧਾਈ ਰੱਖੀ ਹੋਈ ਆ, ਇੱਧਰ ਦੇਗ ਦਾ ਪ੍ਰਸ਼ਾਦ ਆ। ਆਹ ਗੁਰਦੁਆਰਾ ਸਾਹਿਬ ਆ। ਇਹ ਤੁਹਾਨੂੰ ਥੋੜਾ ਜਿਹਾ ਮੱਲੀ ਢਾਬੇ ਤੋਂ ਲਿੰਕ ਰੋਡ ਤੇ ਪੈਣਾ ਪੈਣਾ, ਉਹ ਪਰਲੇ ਬੰਨੇ ਆ, ਉਹ ਹਾਈਵੇ ਆ। ਤੇ ਬਾਈ ਆਇਓ ਹੁਣ ਤੁਹਾਨੂੰ ਜਹਾਜ਼ ਦਾ ਸਫ਼ਰ ਦਿਖਾਉਂਦੇ ਆ। ਇਹ ਮਤਲਬ ਜਹਾਜ਼ ਹਵਾਈ ਅੱਡਾ ਹੈ, ਅਸਲੀ ਦਾ ਜਹਾਜ਼ ਆ। ਮੋਟਰਸਾਈਕਲ ਚਲਾ ਕੇ ਤੇ ਤੁਹਾਨੂੰ ਮੈਂ ਦਿਖਾਉਂਦਾ ਕੀ ਹਿਸਾਬ ਕਿਤਾਬ ਆ। ਬਈ ਇਹ ਅਸਲੀ ਦਾ ਜਹਾਜ਼ ਆ, ਨਕਲੀ ਨਾ ਸਮਝ ਲਿਓ ਕਿਤੇ। ਇਹਦੇ ਇੰਜਣ ਵਗੈਰਾ ਕੱਢਿਆ ਹੋਊਗਾ, ਉਦਾਂ ਮਤਲਬ ਬਾਡੀ ਅਸਲੀ ਆ, ਅਸਲੀ ਜਹਾਜ਼ ਦੀ ਏਅਰ ਬੱਸ। ਹਾਂ ਆ ਜਾ, ਤੈਨੂੰ ਜਹਾਜ਼ ਤੇ ਝੂਟਾ ਦਵਾਵਾਂ। ਵੈਸੇ ਏਅਰਪੋਰਟ 'ਚ ਜਾਣ ਤੇ ਨਹੀਂ ਦਿੰਦੇ, ਪਰ ਇਹ ਏਦਾਂ ਮੰਨ ਲਓ ਜੇ ਤੁਸੀਂ ਫੈਮਿਲੀ ਨਾਲ ਆਏ ਆ, ਏਦਾਂ ਜਹਾਜ਼ ਜਹੂਜ ਦਿਖਾ ਸਕਦੇ ਆ ਨਿਆਣਿਆਂ ਨੂੰ। ਮਸਾਜ ਚੇਅਰ ਵਗੈਰਾ ਲੱਗੀਆਂ ਵਾ, ਅੰਦਰੋਂ ਵੀ ਸੈਟਅਪ ਵਧੀਆ ਬਣਾਇਆ ਹੈ ਦਿਲ। ਚਲ ਆ ਉੱਪਰ ਦੇਖੀਏ।
ਟਾਈਮ ਲੱਗਣਾ, ਟਾਈਮ ਲੱਗਣਾ
ਅੰਦਰ ਜਾਣਾ ਜੀ,
ਸਰ, ਕੀ ਨਾਮ ਤੁਹਾਡਾ?
ਦਿਲਪ੍ਰੀਤ।
ਹਾਂਜੀ, ਬੋਰਡਿੰਗ ਪਾਸ ਹੈਗਾ?
ਦਿਲਪ੍ਰੀਤ।
ਬੋਰਡਿੰਗ ਪਾਸ ਲੈਣਾ ਪਊਗਾ ਜੀ।
ਹਾਂਜੀ ਸਰ।
ਕਿੰਨੇ ਪੈਸੇ ਪੈਸੇ ਲੱਗਦੇ ਆ ਜਿੱਦਾਂ?
ਹਾਂਜੀ ਹਾਂਜੀ, ਇੱਕ ਬੰਦੇ ਦਾ ਦੋ ਸੌ ਰੁਪਇਆ ਸਰ।
ਕਿੰਨੇ ਪੈਸੇ? ਇੱਕ ਬੰਦੇ ਦਾ ਦੋ ਸੌ। ਜੇ ਦੇਖਣਾ ਹੀ ਆ, ਅੰਦਰ ਬੈਠਣਾ ਹੀ ਆ।
ਹਾਂਜੀ, ਉਹ ਤੁਹਾਡੇ ਉਹ ਤੁਹਾਡੇ ਬਿੱਲ ਵਿੱਚ ਲੈਸ ਹੋਣਾ ਸਰ।
ਅੱਛਾ, ਜਿਹੜੀ ਚੀਜ਼ ਖਾਵਾਂਗੇ ਉੱਥੇ ਨਹੀਂ ਤਾਂ ਉਦਾਂ ਕਿੰਨੀ ਜਨਤਾ ਜਾਂਦੀ ਆ ਨਾ ਅੰਦਰ।
ਹਾਂਜੀ ਲੈਸ ਹੋਣਾ।
ਚੱਲ ਛੱਡ, ਵਾਪਸੀ ਵੀ ਤੇ ਦੇਖਾਂਗੇ।
ਲੈਣੇ ਲੈਣੇ ਆਏ,
ਉਹ ਨਹੀਂ, ਵਾਪਸੀ ਤੇ ਦਿਲ ਰੁਕਣਾ, ਵੀਡੀਓ ਬਣਾਉਣੀ ਆ।
ਟਾਈਮ ਬਹੁਤ ਲੱਗਦਾ,
ਹਾਂ, ਵਾਪ ਵਾਪਸੀ ਤੇ ਦੇਖਾਂਗੇ, ਵਾਪਸੀ ਤੇ ਤੁਹਾਨੂੰ ਸਾਰਾ ਦਿਖਾਉਨੇ ਆ। ਮੈਂ ਕਿਹਾ ਨਾਲੇ ਰਸ਼ ਘਟ ਜੂਗਾ।
ਨਾਲੇ ਉਹਦਾ ਰਸ਼ ਵੀ ਘੱਟ ਹੋਊਗਾ।
ਬਾਈ ਇੰਨੀਆਂ ਚੀਜ਼ਾਂ ਬਣੀਆਂ ਹੋਈਆਂ ਵਾ, ਥੋੜੇ ਪੈਸੇ ਤੇ ਢਿੱਲੇ ਕਰਨੇ ਹੀ ਪੈਣੇ ਆ ਤੁਹਾਨੂੰ ਹਨਾ। ਦੋ ਸੌ ਰੁਪਈਆ ਤੇ ਜਾਇਜ਼ ਆ ਦੇਖਣ ਲਈ।
ਕੁਛ ਵੀ ਨੀ ਗਾ ਯਾਰ, ਕੁਛ ਵੀ ਨੀ ਗਾ।
ਨਿਆਣਿਆਂ ਨੂੰ ਦਿਖਾਓ ਅੰਦਰੋਂ ਕੀ ਹਿਸਾਬ ਕਿਤਾਬ ਆ, ਜਿਨ੍ਹਾਂ ਨੇ ਨਹੀਂ ਦੇਖਿਆ।
ਮੀਲ ਚੋਂ ਕੱਟ ਹੋ ਜਾਣੇ।
ਜਿੱਦਾਂ ਅਸੀਂ ਭਰਾਵਾ ਪੇਂਡੂ ਪਿੰਡੋਂ ਪਿੰਡਾਂ ਵਾਲੇ ਆ, ਜਦੋਂ ਮੰਨ ਲਓ ਛੱਡਣ ਆਈਏ ਕਿਸੇ ਨੂੰ, ਉਦੋਂ ਉਹ ਨਾ ਅੰਦਰ ਨਹੀਂ ਜਾਣ ਦਿੰਦੇ, ਏਅਰਪੋਰਟ ਦੇ ਅੰਦਰ ਥੋੜੀ ਜਾਣ ਦਿੰਦੇ ਆ।
ਉਹ ਦਿਲ ਤਾਂ ਦੁਖਦਾ ਉਹਦਾ।
ਉਹ ਉਹ ਬਾਹਰੋਂ ਬਾਹਰੋਂ ਹੀ ਉੱਥੇ ਹੀ, ਉਹ ਭਰਾਵਾ ਜਹਾਜ਼ ਵੀ ਨਹੀਂ ਦਿਖਦਾ ਕੋਈ। ਤੇ ਮੰਨ ਲਓ ਨਿਆਣਿਆਂ ਨੂੰ ਦਿਖਾਉਣਾ ਵਧੀਆ ਚੀਜ਼ ਆ, ਇਦਾਂ ਦੀ ਦਿਖਾ ਦਿਓ।
ਫੀਲਿੰਗ ਉਹੀ ਆ, ਨਾਲੇ ਮੀਲ ਇੰਜੋਏ, ਨਾਲੇ ਖਾਓ ਪੀਓ ਜਿੱਦਾਂ ਮਰਜ਼ੀ।
ਹਾਂ ਯਾਰ ਅਸਲੀ ਆ ਯਾਰ, ਅਸਲੀ ਜਹਾਜ਼ ਆ। ਦੇਖੋ ਫਿਨਿਸ਼ਿੰਗ ਚੈੱਕ ਕਰੋ, ਆ ਆ ਨਕਲੀ ਜਹਾਜ਼ ਥੋੜੀ ਬਣ ਸਕਦਾ ਇਦਾਂ ਦਾ। ਚਲੋ ਚੱਲੀਏ ਯਾਰ, ਲੇਟ ਹੋ ਜਾਣਾ। ਇਹ ਗੋਲਡਨ ਗੇਟ ਆ ਗਿਆ, ਸਮਝ ਲਓ ਆਪਾਂ ਅੰਮ੍ਰਿਤਸਰ ਪਹੁੰਚ ਗਏ ਆ। ਉਧਰ ਦੀ ਲੱਗਾ ਹੋਇਆ ਨਾਕਾ, ਇੱਧਰ ਦੀ ਨਿਕਲ ਜਾਣਾ ਆਪਾਂ। ਮੈਂ ਕਿਹਾ ਐਵੇਂ ਰੋਕ ਨਾ ਲੈਣ, ਹੈਲਮਟ ਹੁਲਮਟ ਨਹੀਂ ਪਾਇਆ ਹੋਇਆ ਸੱਜਣਾ ਨੇ। ਤੇ ਬਾਈ ਜੇ ਤੇ ਤੁਸੀਂ ਫੇਰ ਪਾਰ ਇਹ ਤੋਂ ਅੱਗੇ ਬਾਈ ਜੇ ਤੇ ਤੁਸੀਂ ਪਾਰਕਿੰਗ 'ਚ ਜਾਣਾ ਵਾ, ਆਹ ਪੁਲ ਚੜ੍ਹ ਜਿਓ, ਇਹ ਸਿੱਧਾ ਉੱਪਰ ਪਾਰਕਿੰਗ 'ਚ ਜਾ ਕੇ ਇਹਨੇ ਖਤਮ ਹੋਣਾ ਇਹ ਵਾਲੇ ਪੁਲ ਨੇ। ਮਤਲਬ ਪਾਰਕਿੰਗ ਦੀ ਉੱਪਰਲੀ ਜਿਹੜੀ ਮੰਜ਼ਲ ਆ ਨਾ, ਉੱਥੇ ਨਿਕਲਦਾ ਵਾ ਇਹ। ਤੇ ਜੇ ਤੁਸੀਂ ਥੱਲੇ ਕਿਤੇ ਰਹਿਣਾ ਵਾ ਫੇਰ ਪੁਲ ਨਾ ਚੜ੍ਹਿਓ, ਜੇ ਪੁਲ ਚੜ੍ਹ ਗਏ ਕਿਤੇ ਕੱਟ ਨਹੀਂ ਗਿਆ, ਫੇਰ ਸਿੱਧਾ ਉੱਥੇ ਹੀ ਰੁਕਣਾ, ਉੱਥੇ ਹੀ ਗੱਡੀ ਰੁਕੂਗੀ ਪਾਰਕਿੰਗ 'ਚ। ਅਸੀਂ ਤੇ ਲਾਗੇ ਹੋਰ ਕਿਤੇ ਜਾਣਾ ਵਾ, ਤਾਂ ਕਰਕੇ ਇੱਧਰ ਨੂੰ ਮੁੜ ਗਏ ਹੈਗੇ। ਤੇ ਬਾਈ ਮੋਟਰਸਾਈਕਲ ਟਿਕਾਣੇ ਲਾਤਾ ਵਾ, ਹੁਣ ਅੱਗੇ ਦੇਖਦੇ। ਹੋਰ ਬਾਈ ਕੀ ਹਾਲ ਚਾਲ ਆ? ਓਕੇ ਆ। ਪਰਚੀ ਮਿਲ ਗਈ ਆ, ਹੁਣ ਪਤਾ ਨਹੀਂ ਇਹ ਪੇਡ ਆ ਮੇਰੇ ਹਿਸਾਬ ਨਾਲ।
ਤੇ ਕਿੰਨੇ ਤੀਹ ਰੁਪਏ ਆ?
ਪੇਡ ਪਾਰਕਿੰਗ ਆ ਇਹ। ਤੀਹ ਰੁਪਏ ਜਿੱਦਾਂ ਸਵੇਰੇ ਸਵੇਰ ਤੱਕ ਦੇ ਤੀਹ, ਮਤਲਬ ਜ਼ਿਆਦਾ ਨਹੀਂ, ਜਾਇਜ਼ ਆ।
ਹੂੰ, ਜੈ ਯਾਰ,
ਹੁਣ ਬੈਗ ਦਾ ਮਸਲਾ ਹੱਲ ਉੱਥੇ ਹੋ ਜਾਣਾ ਹਨਾ।
ਬੈਗ ਉੱਥੇ ਜਮਾ ਕਰਾ ਲੈਣਾ ਆਪਾਂ।
ਤੇ ਬਾਈ ਰੁਮਾਲ ਵਗੈਰਾ ਬੰਨ ਲਈ ਹਨਾ, ਦਿਲ ਫੜੀ ਆ, ਪੈਸੇ ਘਟਾ ਦਾ। ਭਾਈ ਹੁਣਾਂ ਕੋਲ ਰੁਮਾਲ ਲੈ ਲਿਆ ਦੋ। ਲੋ ਵੀ ਬਾਬੇ ਵਾਲੇ ਹੋ ਗਏ ਸੀ। ਸ਼ਨੀਵਾਰ ਦਾ ਕਰਕੇ ਅੱਜ ਸ਼ਨੀਵਾਰ ਆ ਤੇ ਸਵੇਰੇ ਐਤਵਾਰ, ਰਸ਼ ਪੂਰਾ। ਮੈਂ ਕਿਹਾ ਯੈਸ ਹੋਈ ਪਈ ਰਸ਼ ਅੱਜ। ਹੋਰ ਫੇ ਦਿਲ
ਵਧੀਆ ਵਧੀਆ ਬ్రో।
ਭਲੀ ਦਿਲ ਉਹ ਫੀਲਿੰਗ ਤੂੰ ਲਈ ਕਦੀ ਉਹ ਮੇਲਾ ਬਾਪੂ ਨਾਲ ਹੈ?
ਯਾਰ ਯਾਦ ਨਹੀਂ, ਬਾਪੂ ਨਿੱਕੇ ਹੁੰਦੇ ਲੈ ਕੇ ਨਹੀਂ ਜਾਂਦਾ ਸੀ ਸਾਨੂੰ।
ਮੇਰਾ ਬਾਪੂ ਵੀ ਨਹੀਂ ਲੈ ਕੇ ਗਿਆ ਭਰਾਵਾ, ਪਰ ਉਹ ਫੀਲਿੰਗ ਘੈਂਟ ਰਹਿ ਲਿਆ, ਗੋਲਡਨ ਮੂਮੈਂਟ ਜੀ ਰਿਹਾ ਬੰਦਾ ਇਸ ਟਾਈਮ ਹਨਾ।
ਸਹੀ ਗੱਲ ਆ ਯਾਰ, ਕੋਈ ਟੈਨਸ਼ਨ ਨਹੀਂ ਗੀ ਉਹਨੂੰ।
ਕੋਈ ਟੈਨਸ਼ਨ ਨਹੀਂ, ਅਗਲਾ ਕਹਿੰਦਾ ਜਾਓ ਲੱਤਾਂ ਤੁਹਾਡੀਆਂ।
ਉਹ ਸਾਰਾ ਬੋਝ ਬਾਪੂ ਦੇ ਮੋਢਿਆਂ ਤੇ ਆਇਆ ਹੋਇਆ ਵਾ।
ਹਾਂ ਆ ਹੋਈ ਕਿ ਨਹੀਂ ਗੱਲ ਕਿੱਦਾਂ ਦੀ ਸੀ? ਉਦਾਂ ਦੀ।
ਵਧੀਆ ਵਧੀਆ।
ਇੱਕ ਗੱਲ ਨੋਟ ਕਰਿਓ, ਇੱਥੇ ਨਾ ਗੁਜਰਾਤ ਵਾਲੇ ਗਰੁੱਪ ਬਹੁਤ ਆਏ ਹੋਣੇ। ਮਤਲਬ ਉਹ ਨਾ ਟਰੈਵਲ ਕਿੱਥੋਂ ਪਤਾ ਕਿੱਦਾਂ ਸ਼ੁਰੂ ਕਰਦੇ ਦਿਲ, ਗੋਲਡਨ ਟੈਂਪਲ ਤੋਂ ਸ਼ੁਰੂ ਕਰਦੇ ਆ। ਜਿਹਦਾ ਗੁਜਰਾਤ ਤੋਂ ਫੈਮਲੀਆਂ ਹੀ ਹੁੰਦੀਆਂ ਵਾ ਕਿੰਨੀਆਂ, ਉਹਨਾਂ ਨੇ ਜਾਣਾ ਹੁੰਦਾ ਮਨਾਲੀ, ਹਿਮਾਚਲ ਘੁੰਮਣਾ ਹੁੰਦਾ। ਗਵਾਚ ਨਾ ਜਾਈ ਭਰਾਵਾ, ਹੁਣ ਘਰ ਘਰਦਿਆਂ ਨੇ ਪੁੱਛਣਾ ਵਾ ਮੈਨੂੰ ਬਾਅਦ ਚੋਂ, ਮੈਨੂੰ ਕਹਿਣਗੇ।
ਮੈਂ ਜਲਿਆਂ ਵਾਲੇ ਬਾਗ ਗਿਆ ਸੀਗਾ। ਬ్రో ਤੂੰ ਆਪ ਗਵਾਚਿਆ ਫਿਰਦਾ, ਕਿੱਥੇ ਚਲ ਗਿਆ ਸੀਗਾ ਤੂੰ?
ਆਹੋ ਮੈਂ ਤਾਂ ਜਲਿਆਂ ਵਾਲੇ ਬਾਗ ਦਾ ਪੁੱਛਣ ਗਿਆ ਸੀਗਾ।
ਬੰਦ ਆ ਸਵੇਰੇ ਖੁੱਲਣਾ ਉਹ।
ਆਹੋ ਇਹ ਕਾਹ ਬਹੁਤ ਨਿਆਣੇ ਲੈਂਦੇ ਆ ਚਿੜੀਆਂ ਜੀਆਂ, ਦੇਖੀ ਇੱਕ ਅੱਧਾ ਡਾਊਗਾ ਕੋਈ। ਉਹ ਦੇ ਇਹਨੇ ਥੱਲੇ ਆ ਜਾਣਾ, ਉਹ ਚੱਕ ਦੂਸਰੀ। ਬੜਾ ਨਿਆਣਿਆਂ ਨੂੰ ਅਟਰੈਕਟ ਕਰਦੇ। ਇਹ ਆ ਚੱਕ ਜੋੜਿਆਂ ਦੀ ਸੇਵਾ ਭਰਾ ਵੱਲੋਂ ਹੋ ਗਈ ਆ। ਹੋ ਗਿਆ ਆ ਤੇ ਬਾਈ ਇੱਥੋਂ ਇੱਥੋਂ ਤੁਹਾਨੂੰ ਸਿੱਧਾ ਸਭ ਤੋਂ ਪਹਿਲੇ ਦਰਸ਼ਨ ਹੋਣਗੇ। ਕਿਆ ਬਾਤ ਆ, ਕਿੰਨਾ ਸੋਹਣਾ ਲੱਗਦਾ ਦਿਲ ਗੋਲਡਨ ਟੈਂਪਲ। ਇਹਨੂੰ ਕਾਹਤੀ ਗੋਲਡਨ ਟੈਂਪਲ ਕਹਿੰਦੇ ਆ, ਤੁਹਾਡੇ ਸਾਹਮਣੇ ਆ। ਕਰਮਾਂ ਵਾਲੇ ਆ ਭਰਾਵਾ, ਅਸੀਂ ਇੱਥੇ ਮੱਥਾ ਟੇਕਣ ਆਏ ਹਨਾ।
ਬਿਲਕੁਲ।
ਵਾਕਿਆ ਹੀ ਉਹ ਕਰਮਾਂ ਵਾਲੇ ਲੋਕ ਹੁੰਦੇ ਜਿਹੜੇ ਇੱਥੇ ਮੱਥਾ ਟੇਕਣ ਆਉਂਦੇ ਆ। ਚੈੱਕ ਕਰੋ ਗੁਰਦੁਆਰਾ ਸਾਹਿਬ ਕਿੰਨਾ ਭਵਿਆ ਲੱਗਦਾ ਵਾ। ਕਰਮਾਂ ਵਾਲੇ ਹੀ ਆ ਲੋਕ ਬਾਈ ਜਿਹੜੇ ਮੱਥਾ ਟੇਕਣ ਆਉਂਦੇ ਇੱਥੇ। ਅਰਦਾਸ ਕਰਦਾ ਕਿ ਭਰਾਵਾ ਅਸੀਂ ਵੀ ਮੱਥਾ ਟੇਕੀਏ ਉੱਥੇ ਹਨਾ। ਇਸ਼ਨਾਨ ਕਰ ਲਈਏ ਸਭ ਤੋਂ ਪਹਿਲਾਂ ਦਿਲ ਹਨਾ, ਇਸ਼ਨਾਨ ਕਰਕੇ ਫੇਰ ਮੱਥਾ ਟੇਕਦੇ ਆ।
ਹਾਂ, ਫਿਰ ਟੇਕ।
ਬਾਈ ਪਾਲਕੀ ਸਾਹਿਬ ਚੱਲੀ ਆ, ਜਾਂਦੀ ਵੀ ਆ। ਦੇਖੋ ਕਿੰਨਾ ਵਧੀਆ ਦ੍ਰਿਸ਼ ਬਣਦਾ ਪਿਆ। ਟਾਈਮ ਬਾਈ ਸਵੇਰ ਦੇ ਦੋ ਵੱਜ ਗਿਆ ਤਾਂ ਸੰਗਤ ਦੇਖ ਲਓ ਕਿੰਨੀ ਸੇਵਾ ਕਰਨ ਲੱਗੀ ਹੋਈ ਆ। ਚੈੱਕ ਕਰੋ, ਦਿਲ ਹੁਣੀ ਵੀ ਪਾਠ ਕਰਨ ਲੱਗੇ ਆ। ਅਗਲੀ ਸਵੇਰ ਹੋ ਗਈ ਆ। ਆ ਹੈਗਾ ਵਾ ਐਂਟਰੈਂਸ ਜਲਿਆਂ ਵਾਲੇ ਬਾਗ ਦੀ। ਕਿੱਦਾਂ ਗੁੱਡੀ?
ਦੇਖ ਥੋੜੇ ਕੈਮਰੇ ਤੇ
ਠੀਕ ਆ। ਤੇ ਬਾਈ ਅਸੀਂ ਰਾਤ ਦੇ ਅੰਮ੍ਰਿਤਸਰ ਆਏ ਹੋਏ ਸੀਗੇ ਤੇ ਮੈਂ ਨਾ ਜਲਿਆਂ ਵਾਲੇ ਬਾਗ ਬੈਠਾ ਸੀਗਾ ਤੇ ਮੈਂ ਨਾ ਉਹ ਉਹ ਵਾਲੀ ਸਿਚੁਏਸ਼ਨ ਰੀਕ੍ਰੀਏਟ ਕਰਕੇ ਦੇਖਦਾ ਤੇ ਕਿੱਦਾਂ ਦਾ ਮੰਜ਼ਰ ਹੋਊਗਾ। ਉਹ ਹੈਗਾ ਰਸਤਾ ਇੱਕੋ ਇੱਕ ਭੀੜੀ ਗਲੀ ਜਿਹਨੂੰ ਕਹਿੰਦੇ ਆ, ਉੱਥੋਂ ਦੀ ਆਉਂਦੀ ਸੀ ਅੱਗੇ ਜਾਂਦੇ, ਉੱਥੋਂ ਦੀ ਜਾਂਦੇ ਸੀ ਲੋਕੀ ਵਾਪਸ। ਤੇ ਆਹ ਹੁਣ ਨਵਾਂ ਰਸਤਾ ਬਣਿਆ ਹੋਇਆ ਵੈਸੇ। ਤੇ ਉਹ ਮੰਜ਼ਰ ਇੱਦਾਂ ਹੋਊਗਾ, ਉਹ ਉੱਥੇ ਖੜਾ ਹੋਊਗਾ ਜਨਰਲ ਅਡਵਾਇਰ, ਠੀਕ ਆ। ਉਹਨੇ ਇੱਦਾਂ ਲਾਈਨ ਸਿਰ ਖੜੇ ਕਰਤੇ ਹੋਊਗੇ ਬੰਦੇ ਕਿ ਚਲੋ ਜੀ ਰੈਡੀ ਹੋ ਜਾਓ ਤੁਸੀਂ, ਮਿਸ਼ਨ ਕਰਨਾ ਹੁਣ। ਤੇ ਉਹ ਸਾਹਮਣੇ ਹੈਗਾ ਖੂਹ, ਉਹ ਜਿੱਥੇ ਲੋਕਾਂ ਨੇ ਛਾਲਾਂ ਮਾਰੀਆਂ ਸੀ, ਉਹ ਸਾਹਮਣੇ ਉਹ ਗੋਲੀਆਂ ਦੇ ਨਿਸ਼ਾਨ ਵੀ ਆ ਸਾਹਮਣੇ। ਤੇ ਕੈਸਾ ਖੌਫਨਾਕ ਮੰਜ਼ਰ ਹੋਊਗਾ ਨਾ। ਆਹ ਤਾਂ ਲੋਕੀ ਘੁੰਮਦੇ ਪਏ ਆ, ਫੀਲ ਨਹੀਂ ਕਰਦੇ ਪਏ, ਮੈਂ ਫੀਲ ਕੀਤਾ ਪਤਾ ਨਹੀਂ ਕਿਉਂ।
ਤੂੰ ਦੇਸ਼ ਭਗਤ ਆ ਨਾ, ਸੱਚਾ ਸੱਚਾ ਦੇਸ਼ ਭਗਤ ਆ ਤੂੰ ਬ్రో।
ਨਹੀਂ ਨਹੀਂ ਉੱਦਾਂ ਹੀ ਯਾਰ ਦਿਮਾਗ ਤੇ ਜਾਂਦਾ ਹੀ ਆ ਬੰਦੇ ਦਾ ਹੁਣ ਹਨਾ।
ਆਹੋ।
ਉਹ ਵੀ ਚੁੱਪ ਰਹੋ, ਅਗਲਾ ਦਿਨ ਹੋ ਗਿਆ ਵਾ, ਰਾਤੀ ਇਦਾਂ ਹੀ ਛੱਡ ਕੇ ਗਏ ਸੀਗੇ ਵਿਚਾਰੇ ਨੂੰ। ਆ ਮੋਟਰਸਾਈਕਲਾਂ ਨਾਲ ਸਾਰਾ ਹੀ ਭਰ ਗਿਆ।
ਲੈਟ ਹੈ ਨਹੀਂ ਓਏ, ਲੈਟ ਹੈ ਨਹੀਂ।
ਉਹ ਇਹ ਥੋੜੀ ਆ ਸੱਚੀ।
ਹੋਰ
ਉਹ ਭਰਾਵਾ ਇਹਦਾ ਡਰ ਹੀ ਲੈਂਦਾ ਜਿਹੜੀ ਲਾਈਟ ਲਵਾਈ ਆ।
ਤੈਨੂੰ ਪੂਰਾ ਖੌਫ ਸੀ ਨਾ, ਰਾਤੀ ਇੱਕ ਇੱਕ ਵਜੇ ਵੀ ਯਾਦ ਕਰਦੇ, ਉੱਠ ਉੱਠ ਕੇ ਨਾ ਲੈਟ ਨਾ ਵੀ ਲੈਟ।
ਸਾਲਾ ਮੈਨੂੰ ਪਤਾ ਹੀ ਨਹੀਂ ਮੈਂ ਕਿੱਥੇ ਸੁੱਤਾ।
ਕਿੱਥੇ ਸੁੱਤਾ ਸੀ? ਰੋਡ ਤੇ? ਹੋਟਲ ਵਾਲਾ ਤੇਰਾ ਨਰੀਸਨ ਵਾਲਾ ਗੇੜੀ ਦੇ ਗਿਆ।
ਆਹੋ ਉਹ ਕਹਿੰਦੇ ਸਟਾਫ ਹੀ ਬਦਲ ਗਿਆ। ਦਿਲ ਉਹ ਲੱਗਦਾ ਮੋਟਰਸਾਈਕਲ ਚੇਤਾ ਹੀ ਭੁੱਲ ਗਿਆ ਕੋਈ। ਉਹ ਬੱਸ ਆਹੋ ਬੱਸੇ ਬੁੱਸੇ ਚਲ ਗਿਆ ਲੱਗਦਾ,
ਕੜਾਹ ਵਾਲਾ। ਆਹੋ, ਏਦਾਂ ਬੰਦਾ ਲਾ ਕੇ ਏਦਾਂ ਲੱਗਦਾ ਟ੍ਰੇਨੇ ਚਲ ਗਿਆ ਹੁੰਦਾ ਵਾਪਸ।
ਜਾਂ ਉਹਨੂੰ ਚੇਤਾ ਭੁੱਲ ਗਿਆ ਪਾਰਕਿੰਗ ਕਿਹੜੀ ਚ ਲੱਗਾ ਵਾ। ਏਦਾਂ ਵੀ ਹੋ ਸਕਦਾ।
ਹੋ ਸਕਦਾ ਗਜਨੀ ਹੋਵੇ ਤੇਰੇ ਵਾਂਗੂ।
ਜਾਂਦੇ ਜਾਂਦੇ ਮੈਂ ਕਿਹਾ ਗੋਲਡਨ ਗੇਟ ਕੋਲ ਰੁਕ ਕੇ ਜਾਂਦੇ ਆ, ਤੂਫਾਨ ਸਿੰਘ ਦੀ ਸ਼ਰਧਾਈ ਪੀ ਕੇ ਜਾਂਦੇ ਆ। ਬਾਅਦ ਤਿਆਰੀ ਆ, ਰਗੜਾ ਲੱਗਣ ਵਾਲਾ ਹੀ ਆ। ਇੱਧਰ ਸਮੈਲ ਬਹੁਤ ਸੋਹਣੀ ਆਉਂਦੀ ਪਈ ਹਨਾ। ਆਹ ਭਾਈ ਹੁਣੀ ਸਾਰੇ ਵੇਟ ਕਰਦੇ ਪਏ, ਅਸੀਂ ਵੀ ਵੇਟ ਕਰਦੇ ਪਏ। ਦੇਖਦੇ ਕਦੋਂ ਬਣ ਕੇ ਰੈਡੀ ਹੁੰਦੀ ਆ।
ਵਧੀਆ, ਮਤਲਬ ਪੁਰਾ- ਜਿੱਦਾਂ ਨਾ ਪੁਰਾਣੇ ਸਮੇਂ 'ਚ ਬਣਾਉਂਦੇ ਉਦਾਂ ਹੀ ਆ ਭਾਈ। ਸਹੀ ਜ਼ੋਰ ਸਹੀ, ਮਤਲਬ ਇਹੀ ਹੁੰਦਾ ਠੰਡਾ ਠੰਡਾ ਰਹਿ ਕੇ ਰਗੜਾ ਜਿਹੜਾ ਲੱਗਦਾ। ਕਈ ਗੱਡੀਆਂ ਤਾਂ ਮੋੜ ਹੀ ਗਈਆਂ ਕਿਉਂਕਿ ਟਾਈਮ ਲੱਗਦਾ ਨਾ ਇਹ ਚੀਜ਼ ਨੂੰ ਬਣਨ ਨੂੰ, ਟਾਈਮ ਲੱਗਦਾ, ਅੱਧਾ ਪੌਣਾ ਘੰਟਾ ਲੱਗਦਾ। ਚੰਦ ਮਿੰਟ ਤੱਕ ਰਗੜਾ ਲਾ ਕੇ ਰੈਡੀ ਹੋਣ ਵਾਲਾ ਵਾ, ਬਸ ਥੋੜਾ ਜਿਹਾ ਹੋਰ ਬਰੀਕ ਹੋਣ ਵਾਲਾ ਰਹਿ ਗਿਆ। ਇੱਧਰ ਭਾਊ ਨੇ ਹਜੇ ਸ਼ੁਰੂ ਹੀ ਕੀਤਾ ਵਾ। ਸਮੈਲ ਬਹੁਤ ਸੋਹਣੀ ਹੁੰਦੀ ਪਈ ਹਨਾ, ਮਤਲਬ ਸਮੈਲ ਬਹੁਤ ਸੋਹਣੀ ਹੁੰਦੀ ਪਈ ਭਾਈ।
ਇਨਗਰੀਡੀਐਂਟ ਦੀ ਖੁਸ਼ਬੂ ਆ ਨਾ ਸਾਰੇ।
ਹੈਂ?
ਇਨਗਰੀਡੀਐਂਟ ਦੀ ਖੁਸ਼ਬੂ ਆ।
ਹਾਂ, ਜਿਹੜੇ ਜਿਹੜੀ ਚੀਜ਼ਾਂ ਪਈਆਂ ਵਾ। ਰੈਡੀ ਹੋ ਗਿਆ ਵਾ, ਇਹ ਤੋਂ ਅੱਗੇ ਬਾਲਟੀ 'ਚ ਪਾਉਣਾ ਹੁਣ ਇਹਨੂੰ। ਅੱਛਾ, ਪਹਿਲਾਂ ਵੀ ਪਿਆ ਵਾ ਵਿੱਚ।
ਇਹ ਵਿੱਚ ਹੀ ਮਿੱਠਾ ਘੋਲਿਆ, ਇਹ ਮਿੱਠਾ ਘੋਲਿਆ
ਹੈਂ? ਅੱਛਾ,
ਸ਼ੱਕਰ ਸ਼ੁੱਕਰ ਪਾ ਕੇ, ਦੁੱਧ ਦੁੱਧ ਪਾ ਕੇ।
ਪਾ ਦੇ ਛੇਤੀ ਛੇਤੀ, ਸਾਰੇ ਵੇਟ ਕਰਦੇ ਪਏ ਹੁਣ। ਆਹ ਦੇਖੋ ਕਿੰਨੇ ਜਾਣੇ, ਗੱਡੀਆਂ ਵੀ ਰੁਕੀਆਂ ਹੋਈਆਂ ਦੋ ਤਿੰਨ, ਪਰ ਜਿਹੜੇ ਖੜੇ ਪਹਿਲਾਂ ਉਹਨਾਂ ਨੂੰ ਦੇਈ ਭਰਾਵਾ, ਅਸੀਂ ਕਿੰਨੇ ਟਾਈਮ ਦੇ ਖੜੇ ਆ। ਦੋ ਗਲਾਸ ਦੇ ਦੋ ਜੀ।
ਇਹਨਾਂ ਨੂੰ ਦੇ ਵੀ ਦੇ ਦੋ।
ਦਿਲ ਲੈ ਲਾ, ਪੈਸੇ ਦੇ ਕੇ ਜਾਣੇ ਸਾਰਿਆਂ ਨੇ। ਲਓ ਓਕੇ ਆ ਦੇਸੀ ਐਨਰਜੀ ਡਰਿੰਕ ਉਹ ਖਤਮ ਹੋ ਜਾਣੀ, ਚੱਲ ਜਾਓ ਛੇਤੀ ਛੇਤੀ।
मेहनत का फल मीठा होता है।
ਹੂੰ।
ਮਿੱਠੀ ਹੈ ਨਾ।
ਨਹੀਂ ਨਹੀਂ, ਮਤਲਬ ਯੈਸ ਆ, ਗੱਲਬਾਤ ਕੱਪੜੇ ਪ੍ਰੈਸ ਆ।
ਗੱਲਬਾਤ ਜੈਸਾ।
ਹਾਂ,
ਵੇਟ ਵੀ ਬਹੁਤ ਕੀਤੀ ਭਰਾ।
ਹੂੰ। ਲਓ ਵੀ ਦਿਲ ਕਹਿੰਦਾ ਇੱਕ ਹੋਰ ਗਲਾਸ ਪੀਣਾ ਵਾ, ਚੱਲ ਗਿਆ। ਵਾਲਾ ਵਾਲਾ ਛੇਤੀ, ਬਾਅਦ ਚ ਨਹੀਂ ਤਾਂ ਅੱਧੇ ਪੌਣੇ ਘੰਟੇ ਬਾਅਦ ਹੀ ਵਾਰੀ ਆਉਣੀ ਆ। ਸਹੀ ਆ ਬਾਈ, ਓਕੇ ਚਲੋ ਠੀਕ ਆ।
ਬਹੁਤ ਨਜ਼ਾਰੇ ਵਾਲੀ
ਆ ਭਾਈ ਹੁਣੀ ਆਪਾਂ ਨੂੰ ਵੀਡੀਓ ਵਗੈਰਾ ਦੇਖਦੇ ਆ।
ਓਕੇ ਵੀਰੇ, thank you ਜੀ।
ਓਕੇ ਬਾਈ, ਓਕੇ ਓਕੇ। ਤੇ ਜਾਣਾ ਸੀਗਾ, ਉਹ ਭਾਈ ਹੁਣੀ ਆਪਾਂ ਨੂੰ ਰੋਡ ਤੇ ਮਿਲ ਗਏ ਆ। ਇਹਨਾਂ ਦੀ ਗੱਡੀ ਦੀ ਵੀਡੀਓ ਬਣਾਉਣੀ ਆ ਟੋਯੋਟਾ ਸੀ ਦਾ, ਵੀਡੀਓ ਫੁੱਲ ਪਾਵਾਂਗੇ, ਮੈਂ ਤੁਹਾਨੂੰ ਵੈਸੇ ਦਿਖਾਊਂਗਾ ਥੋੜੀ ਵਲੌਗ ਵਿੱਚ। ਸਿਚੁਏਸ਼ਨ ਦੱਸਦਾ ਮੈਂ ਤੁਹਾਨੂੰ, ਭਾਈ ਹੁਣੀ ਉੱਥੇ ਖੜੇ ਸੀਗੇ, ਮੈਂ ਮੈਂ ਮਹਿਤੇ ਦਾ ਰੋਡ ਪੁੱਛਿਆ, ਮੈਂ ਕਿਹਾ ਭਾਈ ਮਹਿਤਾ ਕਿੱਥੇ ਆ? ਭਾਈ ਕਹਿੰਦੇ ਸਿੱਧਾ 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 ਸਿੱਧਾ। ਫੇਰ ਅਚਾਨਕ ਆਵਾਜ਼ ਪਈ ਉਹ ਦੁਆਬਾ ਏਅਰਲਾਈਨ, ਮੈਂ ਕਿਹਾ ਹੈਂ
ਭਾਈ ਕਹਿੰਦਾ ਤੁਸੀਂ ਤਾਂ ਮੇਰੇ ਤੇ ਹੀ ਆਉਣਾ ਵਾ।
ਆਹੋ, ਮਤਲਬ ਇਦਾਂ ਬਹੁਤ ਰੇਅਰ ਹੁੰਦਾ ਚਾਂਸ ਦਿਲ ਹਨਾ।
ਬਹੁਤ ਜ਼ਿਆਦਾ।
ਬਾਈ ਮਾੜੀ ਗੱਡੀ ਚੈੱਕ ਕਰੋ, ਕੰਟੈਂਸਾ ਹਿੰਦੁਸਤਾਨ ਮੋਟਰ, ਇਹਦੀ ਵੀਡੀਓ ਪਾ ਰਹੇ ਆ ਅੱਜ। ਤੇ ਬਾਈ ਦੋਵੇਂ ਗੱਡੀਆਂ ਦੀ ਵੀਡੀਓ ਬਣ ਗਈ ਆ ਤੇ ਚੈਨਲ ਤੇ ਆਪਾਂ ਅਪਲੋਡ ਵੀ ਕਰਤੀ ਆ। ਤੇ ਵੀਡੀਓ ਬਣਾਉਣ ਤੋਂ ਬਾਅਦ ਸੱਜਣ ਸਬੂਤੇ ਜਲੰਧਰ ਪਹੁੰਚ ਗਏ ਸੀਗੇ। ਬਾਕੀ ਸਤਿ ਸ੍ਰੀ ਅਕਾਲ ਆ ਜੀ, ਮਿਲਦੇ ਜੁਲਦੇ ਰਹੋ। ਤੇ ਬਸ ਇੰਨੀ ਕੁ ਬੇਨਤੀ ਹੈ, ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵਗੈਰਾ ਕਰ ਦਿਓ ਤੇ ਚੈਨਲ ਨੂੰ ਕਰ ਲਓ ਫੋਲੋ। ਬਾਕੀ ਚੰਗਾ ਫਿਰ।